ਸਤਿ ਸ਼੍ਰੀ ਅਕਾਲ ਜੀ ਇਹ ਜਿਹੜੀ ਜਾਣਕਾਰੀ ਹੈਗੀ ਆ ਜਿਹੜੇ ਸਾਡੇ ਪੰਜਾਬ ਦੇ ਪਸ਼ੂ ਪਾਲਕ ਹੈਗੇ ਨੇ ਉਹਨਾਂ ਦੇ ਧਿਆਨ ਹਿੱਤ ਹੈਗੀ ਆ ਤੁਹਾਨੂੰ ਪਤਾ ਹੀ ਹੋਣਾ ਕਿ ਇੱਕ ਬਰੂਸੀਲੋਸਿਸ ਬਿਮਾਰੀ ਹੁੰਦੀ ਹੈ ਜਿਹੜੀ ਪਸ਼ੂਆਂ ਦੇ ਵਿੱਚ ਹੁੰਦੀ ਹੈ ਉਸ ਬਿਮਾਰੀ ਤੋਂ ਬਚਾਅ ਵਾਸਤੇ ਪੰਜਾਬ ਸਰਕਾਰ ਵੱਲੋਂ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਪਸ਼ੂ ਪਾਲਣ ਨਾਲ ਸੰਬੰਧਿਤ ਸਿਹਤ ਸੰਸਥਾਵਾਂ ਹੈਗੀਆਂ ਨੇ ਜਾਂ ਵੈਟਰਨਰੀ ਹਸਪਤਾਲ ਹੈਗੇ ਨੇ ਉੱਤੇ ਦਵਾਈ ਦਾ ਪ੍ਰਬੰਧ ਕੀਤਾ ਗਿਆ ਹੈ ਜਿੰਨੇ ਵੀ ਪਸ਼ੂ ਪਾਲਕ ਹੈਗੇ ਨੇ ਉਹਨਾਂ ਨੂੰ ਬੇਨਤੀ ਹੈਗੀ ਆ ਕਿ ਜੇਕਰ ਤੁਹਾਡੇ 4 ਤੋਂ 8 ਮਹੀਨੇ ਦੀਆਂ ਜਿੰਨੀਆਂ ਵੀ ਕੱਟੀਆਂ ਜਾਂ ਬੱਚੀਆਂ ਹੈਗੀਆਂ ਨੇ ਉਹਨਾਂ ਨੂੰ ਇਹ ਦਵਾਈ ਲੱਗ ਸਕਦੀ ਹੈ ਚਮੜੀ ਦੇ ਥੱਲੇ ਸੋ ਤੁਹਾਨੂੰ ਬੇਨਤੀ ਹੈਗੀ ਆ ਕਿ ਅੱਜ ਹੀ ਆਪਣੇ ਨਜ਼ਦੀਕੀ ਦੇ ਜਿਹੜੇ ਪਸ਼ੂ ਪਾਲਣ ਸਿਹਤ ਸੰਸਥਾ ਹੈਗੀ ਆ ਕੋਈ ਚਾਹੇ ਵੈਟਰਨਰੀ ਹਸਪੀਟਲ ਹੈਗਾ ਚਾਹੇ ਕੋਈ ਛੋਟਾ ਹਸਪੀਟਲ ਹੈਗਾ ਤੇ ਤੁਸੀਂ ਉੱਥੇ ਆਪਣੇ ਕਟੀਆਂ ਬੱਚੀਆਂ ਨੂੰ ਲਿਜਾ ਕੇ ਉਹਨਾਂ ਦੇ ਤੁਸੀਂ ਇਹ ਦਵਾਈ ਲਗਵਾ ਸਕਦੇ ਹੋ ਪ੍ਰਤੀ ਪਸ਼ੂ ਇਹ 2 ਐਮ ਐਲ ਦਵਾਈ ਲਗਣੀ ਆ ਜੋ ਜੇਕਰ ਇਹ ਦਵਾਈ ਲੱਗ ਜਾਂਦੀ ਹੈ ਤੁਹਾਡੇ ਪਸ਼ੂ ਨੂੰ ਤਾਂ ਹੈਲਥ ਡਪਾਰਟਮੈਂਟ ਦਾ ਇਹ ਕਹਿਣਾ ਹੈਗਾ ਹੈਗਾ ਕਿ ਉਸ ਤੋਂ ਬਾਅਦ ਜਿਹੜੇ ਮਾਤਾ ਕਟਰੂ ਹੈਗੇ ਨੇ ਉਹਨਾਂ ਨੂੰ ساری ਉਮਰ ਇਦਾਂ ਦੀ ਬਿਮਾਰੀ ਕੋਈ ਨਹੀਂ ਆਉਂਦੀ ਹੈਗੀ ਤੇ ਇਹ ਇੱਕ ਅਜਿਹੀ ਬਿਮਾਰੀ ਹੈਗੀ ਆ ਜਿਹੜੀ ਅ ਜਿਹੜਾ ਪਸ਼ੂ ਪਾਲਣ ਵਿਭਾਗ ਹੈਗਾ ਉਹਨਾਂ ਦੇ ਕਹਿਣ ਮੁਤਾਬਕ ਇਹ ਅਜਿਹੀ ਬਿਮਾਰੀ ਹੈ ਜਿਸ ਦਾ ਕੋਈ ਇਲਾਜ ਹੀ ਹੈ ਨਹੀਂਗਾ ਸੋ ਦੋਸਤੋ ਇਹ ਬਹੁਤ ਵੱਡੀ ਸਖੂਲ ਹੈਗੀ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਤੁਹਾਨੂੰ ਇਹ ਦਿੱਤੀ ਗਈ ਹੈ ਤਾਂ ਅੱਜ ਹੀ ਜਾ ਕੇ ਆਪਣੇ ਕਟੀਆਂ ਵਿੱਚੀਆਂ ਜਿਹੜੀਆਂ 4 ਤੋਂ 8 ਮਹੀਨੇ ਦੀ ਹੈਗੀਆਂ ਉਹਨਾਂ ਦੇ ਜਾ ਕੇ ਆਪਾਂ ਇਹ ਜਿਹੜੀ ਹੈਗੀ ਵੈਕਸੀਨ ਲਗਾਈਏ ਸੋ ਇਹਦੇ ਵਿੱਚ ਹੁੰਦਾ ਕੀ ਹੈ ਇਹ ਲਾਗ ਦੀ ਬਿਮਾਰੀ ਹੈਗੀ ਆ ਇੱਕ ਪਸ਼ੂ ਤੋਂ ਦੂਜੇ ਦੇ ਪਸ਼ੂ ਤੇ ਹੋ ਜਾਂਦੀ ਹੈ ਤੇ ਆਮ ਤੌਰ ਤੇ ਪਸ਼ੂ ਆ ਜਿਹੜਾ ਉਹ 7ਵੇਂ ਮਹੀਨੇ ਤੇ ਜਿਹੜਾ ਆਪਣਾ ਫਾਲ ਸੁੱਟ ਦਿੰਦਾ ਤੇ ਸਾਰੀ ਉਮਰ ਉਹ ਤਕਰੀਬਨ ਦੁੱਧ ਵੀ ਨਹੀਂ ਦਿੰਦਾ ਸੋ ਇਸੇ ਤਰ੍ਹਾਂ ਇੱਕ ਪਸ਼ੂ ਤੋਂ ਦੂਜੇ ਪਸ਼ੂ ਨੂੰ ਦੂਜੇ ਤੋਂ ਤੀਜੇ ਪਸ਼ੂ ਨੂੰ ਐਦਾ ਹੀ ਬਿਮਾਰੀ ਵੱਧਦੀ ਜਾਂਦੀ ਹੈ ਤੇ ਇਹਦੇ ਨਾਲ ਜਿਹੜਾ ਸਾਡਾ ਪਸ਼ੂ ਤਨ ਹੈਗਾ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਡਰ ਰਹਿੰਦਾ ਸੋ ਜੇ ਆਪਾਂ ਸਮੇਂ ਸਿਰ ਇਹ ਵੈਕਸੀਨ ਲਵਾ ਲਵਾਂਗੇ ਆਪਣੇ ਪਸ਼ੂਆਂ ਦੇ ਤਾਂ ਇਹ ਬਹੁਤ ਬਚਾਅ ਹੋਏਗਾ ਤੇ ਉਹਨਾਂ ਦੀ ਜਿਹੜੀ ਆਰਥਿਕਤਾ ਦੇ ਵਿੱਚ ਵੀ ਬਹੁਤ ਵੱਡਾ ਲਾਭ ਹੋਊਗਾ ਸੋ ਦੋਸਤੋ ਇੱਕ ਗੱਲ ਹੋਰ ਵੀ ਧਿਆਨ ਦੇਣਯੋਗ ਹੈਗੀ ਆ ਕਿ ਇਹ ਜਿਹੜੀ ਬਿਮਾਰੀ ਹੈਗੀ ਆ ਇਹ ਬਹੁਤ ਹੀ ਹਾਈ ਪ੍ਰੋਫਾਈਲ ਹੈਗੀ ਆ ਮਤਲਬ ਇਹ ਕਿਤੇ ਵੀ ਮਤਲਬ ਹੋ ਸਕਦੀ ਹੈ ਇਸ ਕਰਕੇ ਇਹ ਵੀ ਆਪਾਂ ਕਹਿ ਸਕਦੇ ਨਹੀਂ ਸਾਡੇ ਪਸ਼ੂ ਨੂੰ ਇਹ ਬਿਮਾਰੀ ਨਹੀਂ ਹੁੰਦੀ ਸੋ ਇਹ ਪਸ਼ੂਆਂ ਦੇ ਨਾਲ-ਨਾਲ ਜਿਹੜੇ ਆਮ ਵਿਅਕਤੀ ਹੈਗੇ ਆ ਅਸੀਂ ਹੈਗੇ ਆ ਮਨੁੱਖੀ ਜਿਹੜੇ ਮਨੁੱਖ ਹੈਗੇ ਨੇ ਉਹਨਾਂ ਦੇ ਵਿੱਚ ਵੀ ਬਿਮਾਰੀ ਟਰੈਵਲ ਕਰ ਸਕਦੀ ਆ ਸੋ ਸਾਨੂੰ ਫਿਰ ਤਾਂ ਹੋਰ ਵੀ ਜ਼ਿਆਦਾ ਅਵੇਅਰ ਹੋ ਕੇ ਰਹਿਣਾ ਪਊਗਾ ਜੇ ਇਹ ਬੰਦਿਆਂ ਦੇ ਵਿੱਚ ਆ ਜਾਂਦੀ ਹੈ ਤੇ ਵੀ ਕੁਝ ਲੱਛਣ ਹੁੰਦੇ ਨੇ ਜਿਵੇਂ ਜਿਹੜੇ ਬੰਦਿਆਂ ਦੇ ਵਿੱਚ ਇਹ ਬਿਮਾਰੀ ਅੱਗੇ ਟਰੈਵਲ ਕਰ ਜਾਂਦੀ ਹੈ ਉਹਦੇ ਵਿੱਚ ਜੋੜਾਂ ਦਾ ਦਰਦ ਹੋ ਗਿਆ ਜਿੱਦਾਂ ਬੁਖਾਰ ਹੋ ਗਿਆ ਇਸ ਤੋਂ ਇਲਾਵਾ ਹੋਰ ਕਈ ਬਿਮਾਰ ਲੱਛਣ ਹੁੰਦੇ ਨੇ ਜਿਹਦੇ ਨਾਲ ਪਤਾ ਲੱਗਦਾ ਰਹਿੰਦਾ ਹੈ ਕਿ ਇਹ ਜਿਹੜੀ ਇਹ ਬਿਮਾਰੀ ਹੁਣ ਮਨੁੱਖ ਦੇ ਵਿੱਚ ਆ ਗਈ ਹੈ ਸੋ ਇਹ ਜਿਹੜੀ ਵੈਕਸੀਨ ਹੈਗੀ ਆ ਬਿਲਕੁਲ ਫ੍ਰੀ ਆਫ ਕਾਸਟ ਹੈਗੀ ਆ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਸਿਰਫ ਤੁਸੀਂ ਕਰਨਾ ਕਿ ਆਪਣੇ ਚਾਰ ਤੋਂ 8 ਮਹੀਨੇ ਦੀਆਂ ਕਟੀਆਂ ਮੱਛੀਆਂ ਹੈਗੀਆਂ ਨੇ ਉਹਨਾਂ ਨੂੰ ਸਿਰਫ ਤੇ ਸਿਰਫ ਆਪਾ ਪਸ਼ੂ ਪਾਲਣ ਹਸਪਤਾਲ ਜਾਂ ਡਿਸਪੈਂਸਰੀ ਜਾਂ ਕੋਈ ਸੇ ਸਸਤਾ ਹੈਗੀ ਆ ਪਸ਼ੂ ਨਾਲ ਸੰਬੰਧਤ ਆਪੋ ਉਥੇ ਲੈ ਕੇ ਜਾਣਾ ਉਥੇ ਵੈਕਸੀਨ ਲੱਗੇਗੀ ਤੇ ਆਪਣਾ ਵੈਕਸੀਨ ਲਗਵਾ ਕੇ ਤੁਸੀਂ ਆਪਣੇ ਘਰ ਆ ਜਾਣਾ ਸੋ ਦੋਸਤੋ ਇਹ ਪਸ਼ੂ ਪਾਲ ਕਾ ਵਾਸਤੇ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈਗੀ ਆ ਸਾਡੇ ਪੰਜਾਬ ਦੀ ਜਿਹੜੀ ਆਰਥਿਕਤਾ ਹੈਗੀ ਆ ਖੇਤੀਬਾੜੀ ਦੇ ਨਾਲ ਨਾਲ ਇਹ ਪਸ਼ੂ ਪਾਲਣ ਕਿਤੇ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਤੇ ਡਿਪੈਂਡੈਂਟ ਹੈਗੀ ਆ ਸੋ ਜੇ ਤੁਸੀਂ ਪਸ਼ੂ ਪਾਲਕ ਹੈਗੇ ਹੋ ਆ ਇਸ ਜਿਹੜੀ ਸਬੂਤ ਹੈਗੀ ਹੈ ਵੈਕਸੀਨ ਦੀ ਇਹਦਾ ਲਾਭ ਉਠਾਓ ਇਸ ਵੀਡੀਓ ਨੂੰ ਹੋਰਾਂ ਲੋਕਾਂ ਤੱਕ ਵੀ ਪਹੁੰਚਾਓ ਤਾਂ ਜੋ ਹਰੇਕ ਪਸ਼ੂ ਪਾਲਕ ਇਹਦਾ ਫਾਇਦਾ ਲੈ ਸਕੇ ਤੇ ਆਪਾਂ ਆਪਣੇ ਪਸ਼ੂਦਾਂ ਨੂੰ ਬਚਾ ਸਕੀਏ ਧੰਨਵਾਦ